ਸਟ੍ਰੋਕ ਹਰ ਸਾਲ 50,000 ਤੋਂ ਵੱਧ ਕੈਨੇਡੀਅਨਾਂ ਨੂੰ ਪ੍ਰਭਾਵਿਤ ਕਰਦਾ ਹੈ। ਦੌਰੇ ਤੋਂ ਬਚਾਅ ਅਤੇ ਰਿਕਵਰੀ ਦੀ ਸੰਭਾਵਨਾ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਇਸ ਦਾ ਕਿੰਨਾ ਜਲਦੀ ਇਲਾਜ ਕੀਤਾ ਗਿਆ ਹੈ। ਇਸ ਲਈ ਇੱਕ ਦੇਖਭਾਲ ਕਰਨ ਵਾਲੇ ਵਜੋਂ ਇਹ ਜ਼ਰੂਰੀ ਹੈ ਕਿ ਤੁਸੀਂ ਲੱਛਣਾਂ ਨੂੰ ਪਛਾਣ ਸਕੋ ਅਤੇ ਤੇਜ਼ੀ ਨਾਲ ਕੰਮ ਕਰ ਸਕੋ। ਇਸ ਵੀਡੀਓ ਵਿੱਚ ਅਸੀਂ ਸਟ੍ਰੋਕ ਦੇ ਕੁਝ ਆਮ ਲੱਛਣਾਂ ਦੀ ਵਿਆਖਿਆ ਕਰਾਂਗੇ ਅਤੇ ਤੁਹਾਨੂੰ ਇਸ ਬਾਰੇ ਕੁਝ ਸੁਝਾਅ ਦੇਵਾਂਗੇ ਕਿ ਕਿਵੇਂ ਤੁਸੀਂ ਉਸ ਵਿਅਕਤੀ ਦੇ ਨਾਲ ਉਹਨੂੰ ਹੋਣ ਤੋਂ ਰੋਕਣ ਲਈ ਮਦਦ ਕਰ ਸਕਦੇ ਹੋ। ਜਦੋਂ ਖੂਨ ਦਿਮਾਗ ਨੂੰ ਵਗਣਾ ਬੰਦ ਕਰ ਦਿੰਦਾ ਹੈ, ਜਾਂ ਤਾਂ ਖੂਨ ਦੀਆਂ ਨਾੜੀਆਂ ਵਿੱਚ ਰੁਕਾਵਟ ਹੋਣ ਜਾਂ ਖੂਨ ਦੀਆਂ ਨਾੜੀਆਂ ਦੇ ਫੁੱਟਣ ਅਤੇ ਦਿਮਾਗ ਦੇ ਟਿਸ਼ੂਆਂ ਵਿੱਚ ਲੀਕ ਹੋਣ ਨਾਲ ਸਟ੍ਰੋਕ ਹੁੰਦਾ ਹੈ। ਸਟ੍ਰੋਕ ਕਈ ਵਾਰ ਦਿਲ ਦੇ ਦੌਰੇ ਨਾਲ ਉਲਝ ਜਾਂਦਾ ਹੈ, ਜਿਸ ਵਿੱਚ ਦਿਲ ਦੇ ਹਿੱਸੇ ਵਿੱਚ ਖੂਨ ਦਾ ਪ੍ਰਵਾਹ ਹੌਲੀ ਜਾਂ ਬੰਦ ਹੋ ਜਾਂਦਾ ਹੈ। ਦੋਵੇਂ ਮੈਡੀਕਲ ਐਮਰਜੈਂਸੀ ਹਨ, ਪਰ ਜੇ ਇੱਕਦਮ ਇਲਾਜ ਨਾ ਕੀਤਾ ਗਿਆ ਤਾਂ ਸਟ੍ਰੋਕ ਦੇ ਸਰੀਰ ਤੇ ਹੋਰ ਗੰਭੀਰ ਲੰਬੇ ਸਮੇਂ ਦੇ ਲਈ ਪ੍ਰਭਾਵ ਪੈ ਸਕਦੇ ਹਨ। ਜੇ ਤੁਹਾਨੂੰ ਸ਼ੱਕ ਹੈ ਕਿ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਨੂੰ ਸ਼ਾਇਦ ਹੋ ਸਕਦਾ ਹੈ, ਤਾਂ ਤੁਸੀਂ 911 ਤੇ ਕਾਲ ਕਰੋ। ਹਾਲਾਂਕਿ ਸਟ੍ਰੋਕ ਦੇ ਬਹੁਤ ਸਾਰੇ ਸੰਕੇਤ ਹਨ, FAST ਵਿਧੀ ਉਸ ਵਿਅਕਤੀ ਨੂੰ ਬਚਾਉਣ ਵਿੱਚ ਸਹਾਇਤਾ ਕਰ ਸਕਦੀ ਹੈ ਜਿਸ ਦੀ ਜ਼ਿੰਦਗੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ। F ਦਾ ਮਤਲਬ ਹੈ ਫੇਸ। ਕੀ ਉਹਨਾਂ ਦੇ ਚਿਹਰੇ ਦਾ ਇੱਕ ਪਾਸਾ ਸੁੰਗੜਦਾ ਦਿਖਾਈ ਦੇ ਰਿਹਾ ਹੈ? ਉਹਨਾਂ ਨੂੰ ਮੁਸਕਰਾਉਣ ਲਈ ਕਹੋ ਕਿ ਕੀ ਉਹ ਆਪਣੇ ਮੂੰਹ ਦੇ ਦੋਵੇਂ ਪਾਸਿਆਂ ਨੂੰ ਬਦਲ ਸਕਦੇ ਹਨ? ਜੇ ਨਹੀਂ, ਤਾਂ ਇਹ ਸਟ੍ਰੋਕ ਦੀ ਨਿਸ਼ਾਨੀ ਹੋ ਸਕਦੀ ਹੈ। A ਦਾ ਮਤਲਬ ਆਰਮਸ ਹੈ। ਕੀ ਉਹ ਆਪਣੀਆਂ ਦੋਵੇਂ ਬਾਹਾਂ ਨੂੰ ਬਰਾਬਰ ਤਾਕਤ ਨਾਲ ਹਿਲਾ ਸਕਦੇ ਹਨ? ਅਤੇ ਇਹ ਵੇਖੋ ਕਿ ਕੀ ਇੱਕ ਬਾਂਹ ਦੂਜੇ ਨਾਲੋਂ ਜ਼ਿਆਦਾ ਕੰਮ ਕਰਦੀ ਹੈ। S ਦਾ ਭਾਵ ਹੈ ਸਪੀਚ। ਕੀ ਉਹ ਸਧਾਰਨ ਗੱਲ ਕਰ ਰਹੇ ਹਨ ਜਾਂ ਕੀ ਉਹਨਾਂ ਦੀ ਬੋਲੀ ਵਿੱਚ ਗੜਬੜ ਜਾਪਦੀ ਹੈ? ਉਹਨਾਂ ਨਾਲ ਗੱਲਬਾਤ ਕਰੋ ਅਤੇ ਉਹਨਾਂ ਦੀ ਆਵਾਜ਼ ਵਿੱਚ ਅਸਧਾਰਨ ਗੁਣ ਸੁਣੋ। T ਦਾ ਅਰਥ ਹੈ ਟਾਈਮ। ਜੇਕਰ ਤੁਸੀਂ ਸਟ੍ਰੋਕ ਦੇ ਕਈ ਸੰਕੇਤ ਦੇਖਦੇ ਹੋ ਜੋ ਅਸੀਂ ਹੁਣੇ ਬਿਆਨ ਕੀਤੇ ਹਨ, ਤੁਰੰਤ 911 ਤੇ ਕਾਲ ਕਰੋ। ਭਾਵੇਂ ਤੁਸੀਂ ਇਹ ਨਹੀਂ ਜਾਣਦੇ ਕਿ ਕਿਸੇ ਨੂੰ ਦੌਰਾ ਜਾਂ ਸਟ੍ਰੋਕ ਪੈ ਰਿਹਾ ਹੈ ਜਾਂ ਨਹੀਂ, ਫਿਰ ਵੀ ਤੁਹਾਨੂੰ ਡਾਕਟਰੀ ਮਦਦ ਦੀ ਮੰਗ ਕਰਨੀ ਚਾਹੀਦੀ ਹੈ। ਦੌਰਾ ਪੈਣ ਅਤੇ ਇਲਾਜ ਪ੍ਰਾਪਤ ਕਰਨ ਵਿੱਚ ਜਿੰਨਾ ਜ਼ਿਆਦਾ ਸਮਾਂ ਲੰਘਦਾ ਹੈ, ਓਨਾ ਇਲਾਜ ਘੱਟ ਪ੍ਰਭਾਵਸ਼ਾਲੀ ਹੋਵੇਗਾ। ਜੇ ਤੁਹਾਨੂੰ ਲੱਗਦਾ ਹੈ ਕਿ ਉਸ ਨੂੰ ਦੌਰਾ ਪੈ ਸਕਦਾ ਹੈ, ਤਾਂ ਉਹਨਾਂ ਨੂੰ ਕਿਸੇ ਸੁਰੱਖਿਅਤ ਜਗ੍ਹਾ ਦੀ ਸਲਾਹ ਦੇਵੋ ਜਿੱਥੇ ਉਹ ਡਿੱਗ ਵੀ ਪੈਣ ਤੇ ਉਹਨਾਂ ਨੂੰ ਨੁਕਸਾਨ ਨਾ ਪਹੁੰਚੇ। ਇੱਕ ਆਰਾਮਦੇਹ ਜਗ੍ਹਾ ਤੇ ਉਹਨਾਂ ਨੂੰ ਲਟਾਓ। ਸ਼ਾਂਤ ਰਹਿਣ ਦੀ ਪੂਰੀ ਕੋਸ਼ਿਸ਼ ਕਰੋ ਅਤੇ ਸਹਾਇਤਾ ਆਉਣ ਤੱਕ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀ ਨਿਗਰਾਨੀ ਕਰੋ। ਉਸ ਦੀ ਦੌਰਾ ਪੈਣ ਤੋਂ ਬਚਣ ਲਈ ਮਦਦ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਉਹ ਸਿਹਤਮੰਦ ਜੀਵਨ ਸ਼ੈਲੀ ਦੀ ਚੋਣ ਕਰਨ। ਉਹਨਾਂ ਨੂੰ ਇੱਕ ਸਿਹਤਮੰਦ ਸੰਤੁਲਿਤ ਖੁਰਾਕ ਅਤੇ ਰੋਜ਼ਾਨਾ ਆਧਾਰ ਤੇ ਕਸਰਤ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੰਬਾਕੂ ਅਤੇ ਅਲਕੋਹਲ ਦੀ ਵਰਤੋਂ ਨੂੰ ਸੀਮਤ ਕਰਨਾ ਜਾਂ ਰੋਕਣਾ ਸਟ੍ਰੋਕ ਨੂੰ ਰੋਕਣ ਦਾ ਇੱਕ ਹੋਰ ਮਹੱਤਵਪੂਰਨ ਕਦਮ ਹੈ ਤੇ ਉਹ ਉਹਨਾਂ ਨੂੰ ਛੱਡਣ ਬਾਰੇ ਗੱਲ ਕਰਨਗੇ। ਤਣਾਅ ਦਾ ਪ੍ਰਬੰਧ ਕਰਨ ਨਾਲ ਸਟ੍ਰੋਕ ਨੂੰ ਰੋਕਣ ਵਿੱਚ ਵੀ ਮਦਦ ਮਿਲਦੀ ਹੈ। ਇਸ ਲਈ ਤਣਾਅ ਰਾਹਤ ਤਕਨੀਕਾਂ ਜਿਵੇਂ ਕਿ ਧਿਆਨ ਜਾਂ ਡੂੰਘੇ ਸਾਹ ਲੈਣ ਦੀ ਕੋਸ਼ਿਸ਼ ਕਰਨ ਲਈ ਉਹਨਾਂ ਨੂੰ ਉਤਸ਼ਾਹਿਤ ਕਰੋ। ਹੁਣ ਜਦੋਂ ਤੁਸੀਂ ਸਟ੍ਰੋਕ ਦੇ ਲੱਛਣਾਂ ਨੂੰ ਪਛਾਣਨਾ ਜਾਣਦੇ ਹੋ, ਉਹਨਾਂ ਨੂੰ ਯਾਦ ਰੱਖੋ ਅਤੇ ਜਿਵੇਂ ਹੀ ਤੁਸੀਂ ਕੋਈ ਨਿਸ਼ਾਨੀ ਵੇਖਦੇ ਹੋ, ਤੁਰੰਤ ਕੰਮ ਕਰੋ। ਹਰ ਪਲ ਦੀ ਗਿਣਤੀ ਹੈ, ਇਸ ਲਈ ਜੇ ਤੁਹਾਨੂੰ ਲੱਗਦਾ ਹੈ ਕਿ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਨੂੰ ਦੌਰਾ ਪੈ ਸਕਦਾ ਹੈ, 911 ਤੇ ਕਾਲ ਕਰੋ। ਯਾਦ ਰੱਖੋ, ਜਿੰਨੀ ਜਲਦੀ ਤੁਸੀਂ ਉਹਨਾਂ ਲਈ ਡਾਕਟਰੀ ਸਹਾਇਤਾ ਪ੍ਰਾਪਤ ਕਰੋਗੇ, ਉਨਾ ਚੰਗਾ ਮੌਕਾ ਉਹਨਾਂ ਦੇ ਠੀਕ ਹੋਣ ਦਾ ਹੋਵੇਗਾ। ਵਾਧੂ ਦੇਖਭਾਲ ਕਰਨ ਵਾਲੇ ਸਹਾਇਤਾ ਅਤੇ ਸਰੋਤਾਂ ਲਈ CareChannel ਨੂੰ ਦੇਖਣਾ ਨਿਸ਼ਚਿਤ ਕਰੋ।